ਕਿ ਸੀਐਮ ਸਾਹਿਬ, ਲੋਕ ਦੁੱਖ 'ਚ ਨੇ ਕਿ ਕਬਰ ਖੁੱਦ ਚੁੱਕੀ ਹੈ, ਸੱਚ ਖੁੱਦ ਚੁੱਕੀ ਹੈ।
ਵਾਹਿਗੁਰੂ।
ਉਹਦੇ 'ਚ ਚਾਹੇ ਕ੍ਰਿਸ਼ਨ ਕੁਮਾਰ ਤੇ ਮੰਤਰੀ ਜੀ ਨੂੰ ਪਾ ਦਿਓ, ਚਾਹੇ ਆਮ ਆਦਮੀ ਪਾਰਟੀ ਨੂੰ ਪਾ ਦਿਓ, ਮਰਜ਼ੀ ਤੁਹਾਡੀ ਹੈ।
ਕਬਰ ਖੋਦਤੀ ਜੀ ਰਾਣਾ ਜੀ ਨੇ ਅੱਜ, ਕਹਿੰਦੇ ਕਬਰ ਖੋਦੀ ਪਈ ਐ, ਇਹ ਚ ਚਾਹੇ ਆਮ ਆਦਮੀ ਪਾਰਟੀ ਨੂੰ ਸੁੱਟ ਦਿਓ, ਚਾਹੇ ਕ੍ਰਿਸ਼ਨ ਕੁਮਾਰ ਨੂੰ ਸੁੱਟ ਦਿਓ। ਜਨਾਬ ਜੀ, ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦੀਆਂ ਸੀ, ਚਾਹੇ ਉਹ ਪਾਣੀ ਵਾਲੀ ਕਬਰ ਸੀ, ਚਾਂਦੀ ਦੀ ਕਹੀ ਨਾਲ ਕਬਰ ਨਹੀਂ ਖੋਦੀ ਸੀ ਕਪੂਰੀ, ਚਾਂਦੀ ਦੀ ਕਹੀ ਨਾਲ ਕਬਰਾਂ ਖੋਦੀਆਂ ਸੀ ਪੰਜਾਬ ਦੀਆਂ, ਪੰਜਾਬ ਦੇ ਹੱਕਾਂ ਦੀਆਂ। ਚੁਰਾਸੀ ਚ ਕਬਰਾਂ ਨਹੀਂ ਖੋਦੀਆਂ ਸੀ ਟੈਂਕਾਂ ਨਾਲ? ਕਾਂਗਰਸ ਨੂੰ ਸਿੱਟੀ ਇਸ ਇਸ ਕਬਰ 'ਚ। ਹਾਂਜੀ, ਉੱਤੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ ਆਰ ਆਈ ਪੀ ਕਾਂਗਰਸ। ਕਬਰਾਂ ਖੋਦਦੇ ਫਿਰਦੇ, ਤਿੰਨ ਸਾਲ ਦੀ ਸਾਡਾ ਟਨਿਓਰ ਜਿਉਂ ਲੱਗੇ ਆ ਬਈ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਸੁਪਨੇ 'ਚ ਵੀ ਭਗਵੰਤ ਮਾਨ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਸਾਰਿਆਂ ਨੇ ਅੰਕੜੇ ਦਿੱਤੇ, ਟਾਈਮ ਰੂਲਿੰਗ ਪਾਰਟੀ ਨੂੰ ਵੱਧ ਮਿਲਣਾ ਕਿਉਂਕਿ ਤੁਹਾਡੇ ਮੈਂਬਰ ਵੱਧ ਆ। ਤੇ ਇਹ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਸਾਡੇ ਵਾਲਿਆਂ ਨੂੰ ਕਿ ਭਾਈ ਇਹ ਤਾਰੀਫ ਕਰ ਰਹੇ ਤੁਹਾਡੀ, ਮੁੱਖ ਮੰਤਰੀ ਦੀ, ਸਰਕਾਰ ਦੀ ਤਾਰੀਫ ਕਰਨੀ ਹੁੰਦੀ ਆ। ਲੇਕਿਨ ਲੋਕ ਹੜ੍ਹਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਮਾਰੇ ਗਏ, ਨੁਕਸਾਨ ਹੋਇਆ। ਲੇਕਿਨ ਮੈਂ ਇੱਕ ਗੱਲ ਕਹਿਣਾ ਕਿ ਗੋਇਲ ਸਾਹਿਬ, ਦੇਖੋ ਬਾਜਵਾ ਸਾਹਿਬ ਨੇ ਕੀ ਕਿਹਾ, ਕੀ ਨਹੀਂ ਕਿਹਾ, ਕੋਈ ਬੁਰਾ ਮੰਨਣ ਦੀ ਲੋੜ ਨਹੀਂ, ਲੇਕਿਨ ਇਹ तो बता ਕਾਫਲਾ ਲੁਟਾ ਕਿਉਂ? ਇਹ ਤਾਂ ਦੱਸੋ ਕਿ ਹੜ੍ਹ ਆਏ ਕਿਵੇਂ? ਪੰਦਰਾਂ ਦਿਨ ਪਹਿਲਾਂ ਰੌਲਾ ਪਾਇਆ ਪੋਲੀਟੀਕਲ ਬੰਦਿਆਂ ਨੇ, ਅਖਬਾਰਾਂ 'ਚ ਛਪੀਆਂ ਕਿ ਪੰਦਰਾਂ ਦਿਨ ਬਾਅਦ ਜਿਸ ਹਿਸਾਬ ਨਾਲ ਤੁਸੀਂ ਪਾਣੀ ਦਾ ਰੋਕ ਰਹੇ ਹੋ, ਡੈਮਾਂ ਨੂੰ ਭਰ ਰਹੇ ਹੋ, ਇੱਕ ਦਿਨ ਛੱਡਣੇ ਪੈਣੇ ਆ। ਉਹ ਡੈਮ ਕਾਹਦੇ ਲਈ ਹੁੰਦੇ ਆ? ਡੈਮ ਬਣੇ ਕਾਹਦੇ ਲਈ? ਡੈਮ ਬਣੇ ਕਿ ਲੋਕਾਂ ਨੂੰ ਹੜ੍ਹਾਂ ਦਾ ਨੁਕਸਾਨ ਨਾ ਹੋਵੇ। ਉਹਦੇ ਬਾਈ ਪ੍ਰੋਡਕਟ ਕੀ ਸੀ? ਉਹਦਾ by product number one is irrigation, ਦੂਜਾ is production of power. ਲੇਕਿਨ ਚਾਹੇ ਤੁਹਾਡੀ ਬੇਬਸੀ ਸੀ ਬੀਬੀਐਮਬੀ ਦੇ ਅੱਗੇ, ਚਾਹੇ ਤੁਹਾਡੇ ਮਹਿਕਮੇ ਨੇ ਕੇਸ ਪਲੀ ਨਹੀਂ ਕੀਤਾ, ਲੇਕਿਨ ਇਹ ਤਾਂ ਗੱਲ ਤਾਂ ਕਰਨੀ ਪਊਗੀ। ਠੀਕ ਹੈ, ਜਿਹੜਾ ਰਾਜਾ ਹੁੰਦਾ, ਬਾਨਵੇਂ ਪਚਾਨਵੇਂ ਸੀਟਾਂ ਨੇ, ਮੁੱਖ ਮੰਤਰੀ ਨੇ, ਇਹਨਾਂ ਦਾ ਫੈਸਲਾ ਸਾਨੂੰ ਪ੍ਰਵਾਨ ਹੈ, ਪੰਜਾਬ ਨੂੰ ਪ੍ਰਵਾਨ ਹੈ, ਜੋ ਕਹਿਣਗੇ ਹੋਊਗਾ। But at the same time ਦੇਖੋ, ਮੁਜਰਮ ਵੀ ਤੁਸੀਂ ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ। ਫੈਸਲਾ ਵੀ ਦੇ ਦਿੱਤਾ ਵੀ ਕ੍ਰਿਸ਼ਨ ਕੁਮਾਰ ਵੀ ਬਰੀ, ਠੀਕ ਕੀਤਾ ਕੰਮ, ਤੇ ਗੋਇਲ ਸਾਹਿਬ ਦਾ ਵੀ ਕਸੂਰ ਨਹੀਂ, ਫਿਰ ਕਸੂਰ ਸਾਡਾ ਜਾਂ ਮਰਨ ਵਾਲਿਆਂ ਦਾ? ਔਰ ਇਹ ਵੀ ਐਪਰੀਸ਼ੀਏਟ ਕੀਤਾ ਕਿ ਡੀਸੀ ਨੇ ਬੜਾ ਕੰਮ ਕੀਤਾ, ਬੋਤਲਾਂ ਵੰਡੀਆਂ ਪਾਣੀ ਦੀਆਂ। Is this the job of the D C? ਉਹਦੇ ਥੱਲੇ ਕਿੰਨੇ ਬੰਦੇ ਇੱਕ ਜ਼ਿਲ੍ਹੇ 'ਚ ਹੁੰਦੇ ਅੰਮ੍ਰਿਤਸਰ ਵਰਗੇ 'ਚ? The man doesn't work, the system works. System has collapsed. We are appreciating them.
ਔਰ ਮੁੱਖ ਮੰਤਰੀ ਸਾਹਿਬ, ਮੈਂ ਇੱਕ ਹੋਰ ਗੱਲ ਕਰਨੀ ਚਾਹੂੰਗਾ ਕਿ ਇਹ ਇੱਕ ਬਦਕਿਸਮਤੀ ਸਾਡੇ ਵੇਲੇ ਵੀ ਸੀ, ਇੱਕ ਤੁਹਾਡੇ ਵੇਲੇ ਤੁਹਾਡੇ ਨੂੰ ਤੁਹਾਡੇ ਥਰੂ ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹੁੰਦਾ।
ਚੇਅਰ ਨੂੰ ਐਡਰੈਸ ਕਰੋ ਜੀ।
ਅੱਜ ਕੱਲ ਕਪੂਰਥਲੇ ਮੈਂ ਗਿਆ ਤੇ ਉੱਥੇ ਥਾਣੇਦਾਰ ਵਧਾਈਆਂ ਦੇ ਰਿਹਾ ਕਿਸੇ ਉਤਸਵ ਦੀ, ਬੋਰਡ ਲੱਗਾ, ਉਹਦੀ ਫੋਟੋ। ਇਹ ਇਹ ਸਿਸਟਮ ਖਤਮ ਕਰੀਏ। ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਐਡਮਿਨਿਸਟ੍ਰੇਸ਼ਨ ਕਰੇ, ਪੋਲੀਟੀਕਲ ਬੰਦੇ ਪੋਲੀਟੀਕਲ ਗੱਲ ਕਰਨ ਤੇ ਜਨਤਾ ਦੀ ਗੱਲ ਅਸੀਂ ਰੱਖੀਏ। ਜਿਹੜੀ ਗਲਤ ਗੱਲ ਹੈ ਉਹਨੂੰ ਦਰਕਾਰ ਦਿਓ, ਜਿਹੜੀ ਚੰਗੀ ਹੈ ਉਹਨੂੰ ਮੰਨ ਲਿਓ। ਫਿਰ ਸੌਦਾ ਤਾਂ ਇਹੀ ਹੈ ਨਾ ਜੀ। ਡੈਮ ਬਣੇ ਹੜ੍ਹਾਂ ਨੂੰ ਰੋਕਣ ਲਈ, ਤੇ ਕਦੋਂ ਰੋਕਣੇ ਸੀ? ਉਦੋਂ ਡੈਮ ਦੇ ਫੱਟੇ ਸਾਨੂੰ ਪੂਰਾ, ਪਹਿਲਾਂ ਤਾਂ ਡੈਮ ਨਹੀਂ ਭਰਨਾ ਚਾਹੀਦਾ। ਆਈਐਮਡੀ ਨੂੰ ਸਾਡੇ ਬੰਦਿਆਂ ਨੇ ਵੀ ਕ੍ਰਿਟਿਸਾਈਜ਼ ਕੀਤਾ, why do we rely on one agency? There are international agencies. ਉਹਨਾਂ ਨੂੰ ਕਿਉਂ ਨਹੀਂ ਤੁਸੀਂ ਕੰਸਲਟ ਕਰਦੇ? ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦੇ? ਜੇ ਡਿਫਰੈਂਸ ਆ ਤੇ ਸਰ ਆਪਾਂ ਕਰੈਕਸ਼ਨ ਕਰੀਏ, ਉੱਤੇ ਚਰਚਾ ਕਰੀਏ। ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਵੈਦਰ ਡਿਪਾਰਟਮੈਂਟ ਦੀ ਹੁੰਦੀ ਆ। ਨਹੀਂ ਹੋਈ ਸਾਹਿਬ, ਨਹੀਂ ਹੋਈ, ਪੁੱਛ ਲਿਓ ਪਿੱਛੇ। ਨਹੀਂ ਨਹੀਂ ਬਾਜਵਾ ਸਾਹਿਬ, ਤੁਸੀਂ ਮੈਨੂੰ ਫਸਾ ਦੇਣਾ। ਹੁਣ ਉਹ ਸੁਣ ਰਹੇ, ਫਿਰ ਪੈ ਜਾਣਾ ਮੈਨੂੰ ਮੈਨੂੰ ਸਾਰਿਆਂ ਨੇ। ਅੱਛਾ, ਗੱਲ ਗੱਲ ਆ, ਗੱਲਾਂ ਆਪਾਂ ਕਰੀਏ ਕਿ ਹੋਣਾ ਕੀ ਚਾਹੀਦਾ। ਦੇਖੋ, ਪੰਜ ਦਸ ਮਿੰਟ ਮੈਨੂੰ ਦੇ ਦਿਓ, ਕੋਈ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕਰੂੰਗਾ।
ਮਿੰਟ ਤਾਂ ਤੁਹਾਡੀ ਪਾਰਟੀ ਦੇ ਲੈਣੇ ਆ ਜੀ, ਹੁਣ ਤੁਸੀਂ ਦੇਖ ਲਓ।
ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਤੁਹਾਡੇ ਵੀ ਲੈਣੇ ਸੀ ਸਾਹਿਬ।
ਵਾਹ, ਮੇਰੇ।
ਗੱਲ ਆ ਗੱਲ ਹੜ੍ਹ ਆ ਗਏ, ਮੰਨ ਲਿਆ ਹੜ੍ਹ ਆ ਗਏ। ਹੜ੍ਹ ਆਉਣ ਤੇ ਸਾਡੀ ਸਰਕਾਰ ਨੇ ਤੇ ਮੰਤਰੀ ਜੀ ਨੇ ਤੇ ਕ੍ਰਿਸ਼ਨ ਕੁਮਾਰ ਨੇ ਕੀਤਾ ਕੀ? ਕੀ ਤੁਸੀਂ ਸੁਜੈਸਟ ਕੀਤਾ ਕਿ ਬੀਬੀ ਤੁਸੀਂ ਤਾਂ ਕਿਰਪਾ ਕਰੋ, ਉਹ ਪਿੱਛੇ ਵਾਲੇ ਨੂੰ ਕਹਿ ਰਿਹਾ। ਗੱਲ ਆ ਕਿ ਉਸੇ ਵੇਲੇ ਚੰਗੇ ਮਾਹਰ ਜਿਹੜੇ ਸਾਡੇ ਪੰਜਾਬ ਦੇ ਆ, ਜਦੋਂ ਹੜ੍ਹ ਆਏ ਸੀ, ਪੰਜਾਬ ਡੁੱਬ ਰਿਹਾ ਸੀ, ਸਾਨੂੰ ਚਾਹੀਦਾ ਸੀ, ਮੈਂ ਬਿਆਨ ਵੀ ਦਿੱਤਾ ਕਿ ਭਾਈ ਇੱਕ ਕਮੇਟੀ ਦਾ ਗਠਨ ਕਰੋ ਜਿਹੜੀ ਅਸੈਸ ਕਰੇਗੀ ਲਾਸ ਕਿੱਥੇ ਤਾਈਂ ਹੋ ਰਿਹਾ। ਉਹਨਾਂ ਨੂੰ ਹੈਲੀਕਾਪਟਰ ਦਿਓ, ਉਹਨਾਂ ਨੂੰ ਜੋ ਵੀ ਸਾਧਨ ਜੁਟਾਉਣਾ ਜੁਟਾਓ, ਸਪੋਰਟ ਕਰੋ। ਉਹ ਦਸਾਂ ਦਿਨਾਂ 'ਚ, ਪੰਦਰਾਂ ਦਿਨਾਂ 'ਚ ਰਿਪੋਰਟ ਕਰਨ ਕਿ ਫਲੱਡ ਕਿਵੇਂ ਆਏ, ਕਿਵੇਂ ਨਹੀਂ ਆਏ, ਬਾਅਦ 'ਚ ਦੇਖ ਲਾਂਗੇ। ਨੁਕਸਾਨ ਕਿੱਥੇ ਕਿੱਥੇ ਤਾਈਂ। ਆਪਾਂ ਖਾਲੀ ਇੱਥੇ ਨਹੀਂ, ਸੈਟੇਲਾਈਟ ਮੈਪਿੰਗ ਕਰਕੇ ਦੇਖੀਏ, ਹੋਰ ਬੜੇ ਸਾਧਨ ਨੇ ਅੱਜ ਕੱਲ, ਇਹਨਾਂ ਨਾਲ ਅਸੈਸ ਕਰੀਏ ਕਿ ਪੰਜਾਬ ਦਾ ਨੁਕਸਾਨ ਕਿੱਥੇ ਕਿੱਥੇ, ਕਿਵੇਂ ਕਿਵੇਂ, ਕਿੰਨੇ ਕਿੰਨੇ ਫੁੱਟ, ਕਿੰਨੇ ਫੁੱਟ, ਕੀ ਸਾਰਾ ਕੁਝ ਹੋ ਗਿਆ। ਹਾਲੇ ਵੀ ਦੇਰ ਨਹੀਂ, ਉਹ ਕਮੇਟੀ ਬਣਾਓ and let us hire international. ਅਗਰ ਨੈਸ਼ਨਲੀ ਸਾਡੇ ਕੋਲ ਕੋਈ ਕੰਸਲਟੈਂਟ ਨਹੀਂ ਜਿਹੜਾ ਸਾਡੇ ਆਉਣ ਵਾਲੇ ਸਮੇਂ 'ਚ ਫਲੱਡ ਪ੍ਰੋਟੈਕਸ਼ਨ ਦੀ ਗੱਲ ਕਰ ਸਕੇ, ਤਾਂ ਇੰਟਰਨੈਸ਼ਨਲੀ ਆਈਏ। ਲੋੜ ਹੈ ਅੱਜ, ਔਰ ਇਹਦਾ ਖਰਚਾ ਪੰਜਾਬ ਕੱਲਾ ਕਿਉਂ ਕਰੇ? What is the Water Resource Ministry of India there for? ਹਰਿਆਣੇ ਨੂੰ ਦੇਵੇ, ਸਾਨੂੰ ਘੱਟ ਲਾਵੇ, ਕਿਸੇ ਨੂੰ ਦੇਵੇ, ਬਲਕਿ ਉਹਨਾਂ ਨੂੰ ਖੁਦ ਕਰਨਾ ਚਾਹੀਦਾ। It is in the interest of the nation. ਹੁਣ ਗੱਲ ਹੈ ਕਿ ਵੀ ਪਾਕਿਸਤਾਨ, ਅਸੀਂ ਪਹਿਲਾਂ ਦੁਆਬਾ ਡੁੱਬਿਆ, ਇੰਤਜ਼ਾਰ ਕੀਤਾ ਕਿ ਹੋਰ ਹੜ੍ਹ ਆ ਲੈਣ ਦਿਓ, ਫੇਰ ਅਸੀਂ ਫਿਰੋਜ਼ਪੁਰ ਤੇ ਫੇਰ ਉਹਦੇ ਬਾਅਦ ਪਾਕਿਸਤਾਨ ਡੁੱਬਣਾ। ਗੱਲ ਇਹ ਨਹੀਂ, ਜਦੋਂ ਇਹ ਇਹਦੇ ਤੇ ਸੈਸ਼ਨ ਤੇ ਸੱਦਿਆ ਗਿਆ, ਲੇਕਿਨ ਦੋ ਘੰਟੇ ਦਾ ਸਮਾਂ ਮੈਨੂੰ ਇਕੱਲੇ ਨੂੰ ਚਾਹੀਦਾ ਜੇ ਤੁਸੀਂ ਦਿਓ ਤਾਂ। ਕੱਲ ਨਹੀਂ ਸਰ, ਜੇ ਅੱਜ ਨਹੀਂ ਕਰਨਾ, ਡੁੱਬੇ ਤੇ ਨਹੀਂ ਕਰਨਾ, ਤਾਂ ਫਿਰ ਇਹ ਤਾਂ ਭੁੱਲ ਜਾਣਾ।
ਆਪਾਂ ਕਰ ਲਾਂਗੇ ਕਿਤੇ, ਇਹ ਵੀ ਇਹ ਵੀ ਕਰ ਲਾਂਗੇ। ਨਹੀਂ ਨਹੀਂ, ਆਪਾਂ ਆਪਾਂ ਵੱਖਰੀ ਮੀਟਿੰਗ ਰੱਖ ਲਾਂਗੇ।
ਅਸੀਂ ਉੱਨੀ ਦਾ ਹੜ੍ਹ ਭੁੱਲ ਗਏ ਸਰ, ਅਸੀਂ ਉੱਨੀ ਦਾ ਹੜ੍ਹ ਭੁੱਲ ਗਏ, ਉਹ ਤੋਂ ਕੀ ਸਿੱਖਿਆ ਲਈ? ਅਸੀਂ ਤੇਈ ਦਾ ਹੜ੍ਹ ਭੁੱਲ ਗਏ ਕਿ ਤੇਈ ਚ ਸਰਕਾਰ ਤੁਹਾਡੀ ਨਹੀਂ ਸੀ?
ਠੀਕ, thank you.
ਪੱਚੀ ਦਾ, ਇੱਕ ਮਿੰਟ ਜੀ, ਪੱਚੀ ਦਾ ਭੁੱਲ ਗਏ, ਪੱਚੀ ਦਾ ਭੁੱਲ ਜਾਣਾ ਹੁਣ ਥੋੜੇ ਦਿਨਾਂ ਬਾਅਦ ਆਪਾਂ ਭੁੱਲ ਜਾ।
ਸਰਦਾਰ ਮਨਪ੍ਰੀਤ ਸਿੰਘ ਇਆਲੀ। ਹੋ ਗਈ ਜੀ ਗੱਲ, ਹੋ ਗਈ। ਮਨਪ੍ਰੀਤ ਜੀ, ਮ- ਮਨਪ੍ਰੀਤ ਜੀ, ਲੈਟ ਰਾਣਾ ਜੀ।
ਦੇਖੋ ਜੀ, ਹੜ੍ਹ ਆ ਗਿਆ, ਨੁਕਸਾਨ ਹੋ ਗਿਆ, ਦੋਆਂ ਤਿੰਨਾਂ ਮਹੀਨਿਆਂ ਨੂੰ ਗੱਲ ਪੁਰਾਣੀ ਹੋ ਜਾਣੀ ਹੈ, ਠੀਕ ਹੈ ਨਾ ਜੀ? ਲੇਕਿਨ ਆਪਾਂ ਇਹਦਾ ਪਰਮਾਨੈਂਟ ਹੱਲ ਦੀ ਗੱਲ ਕਰੀਏ। ਯਾਰ, ਉਹ ਡੈਮਾਂ ਤੋਂ ਪਾਣੀ ਆਉਂਦਾ, ਉੱਥੇ ਚੈਨਲਸ ਹੁੰਦੀਆਂ, ਕੋਈ ਇਰੀਗੇਸ਼ਨ ਦੀ ਤੇ ਕੋਈ ਪਾਵਰ ਦੇ ਟਰਬਾਈਨ ਨੂੰ ਆ ਰਹੀ ਆ। ਕੀ ਅਸੀਂ ਕੋਈ ਇਦਾਂ ਦੀ ਗੱਲ ਨਹੀਂ ਕਰ ਸਕਦੇ ਕਿ ਇਹਨਾਂ ਨੂੰ ਉੱਥੇ ਡੈਮ ਦੇ ਵਿੱਚ ਮੈਂ ਕਹਾਂ ਜੀ ਇੰਨੀ ਫੋਰਸ ਨਾਲ ਅਸੀਂ ਰੀਚਾਰਜਿੰਗ ਫੋਰਸ ਨਾਲ ਵੀ ਹੁੰਦੀ ਹੈ ਧਰਤੀ ਦੀ ਪਾਵਰ ਲੱਗਦੀ ਆ, ਉੱਥੇ ਡੈਮ ਦੀ ਜੜ 'ਚ ਤਾਂ ਨਹੀਂ ਅਸੀਂ ਕਰ ਸਕਦੇ। ਬਟ ਮੈਨੂੰ ਪੂਰਾ ਯਕੀਨ ਆ, ਮੈਨੂੰ ਪੂਰਾ ਯਕੀਨ ਹੈ ਕਿ ਇੰਟਰਨੈਸ਼ਨਲੀ ਇਸ ਗੱਲ ਦਾ ਹੱਲ ਲੱਭ ਸਕਦਾ ਕਿ ਉਸ ਫੋਰਸ ਨੂੰ ਯੂਜ਼ ਕਰਕੇ ਦਸ ਕਿਲੋਮੀਟਰ ਤੇ, ਪੰਜਾਂ ਤੇ, ਪੰਦਰਾਂ ਤੇ, ਜਿੱਥੇ ਡੈਮ ਵੀ ਬਚ ਜਵੇ ਤੇ ਰੀਚਾਰਜਿੰਗ ਵੀ ਹੋਵੇ। ਤੇ ਜਨਾਬ, ਤੁਸੀਂ ਸੀਐਮ ਸਾਹਿਬ ਵੱਲ ਵੇਖ ਰਹੇ ਹੋ, ਮੈਂ ਤੁਹਾਨੂੰ ਐਡਰੈਸ ਕਰ ਰਿਹਾ ਸਰ।
ਮੈਂ ਤੁਹਾਡੇ ਵੱਲ ਵੇਖ ਰਿਹਾ ਜੀ।
ਅੱਛਾ ਠੀਕ ਹੈ, ਤੋ ਦੋਨੋਂ ਦੋਨੋਂ ਇੱਕ ਅੱਖ ਉਧਰ ਇੱਕ। ਅੱਛਾ ਸਰ, ਸਰ ਸਰ ਗੱਲ ਇਹ ਆ ਕਿ ਕੰਮ ਤਾਂ ਬੜੇ ਕਰਨ ਵਾਲੇ ਆ ਔਰ ਸਮੱਸਿਆ ਵੀ ਬੜੀਆਂ ਤੇ ਹੱਲ ਵੀ ਬੜੇ ਸੌਖੇ ਆ।
ਇੱਕ ਉਧਰ।
ਅੱਜ ਪੰਜਾਬ ਮੰਤਰੀ ਜੀ ਨੇ ਖੁਦ ਮੰਨਿਆ ਕਿ ਛਿਹੱਤਰ ਪਰਸੈਂਟ ਪਾਣੀ ਯੂਟਿਲਾਈਜ਼ ਕਰੇਗਾ ਆਉਣ ਵਾਲੇ ਸਮੇਂ 'ਚ, ਠੀਕ ਹੈ ਨਾ ਜੀ? ਤੇ ਚੌਵੀ ਤਾਂ ਫੇਰ ਵੀ ਨਹੀਂ ਕੀਤਾ, ਉਹਦਾ ਕੀ ਹੱਲ ਹੈ? ਉਹਦਾ ਕਿਵੇਂ ਕਰੋਗੇ? ਨਹੀਂ ਰੁਪਈਆ ਇੱਕ। ਦੇਖੋ ਮੰਤਰੀ ਜੀ, ਦੇਖੋ, ਤੁਸੀਂ ਤਾਂ ਮਹਿਕਮੇ ਦੇ ਮਾਲਕ ਹੋ, ਤੁਸੀਂ ਸਿਰਫ ਸੁਣਨਾ, ਬੋਲਣਾ ਅਸੀਂ ਆ। ਚੰਗੀ ਗੱਲ ਕਰਾਂਗੇ, ਲੜ ਬੰਨ ਲਿਓ, ਨਹੀਂ ਇੱਥੇ ਡਸਟਬਿਨ ਚ ਪਾ ਦਿਓ। ਤੁਸੀਂ ਤਾਂ ਵੈਸੇ ਵਕੀਲ ਚੰਗੇ ਹੋ, ਲੇਕਿਨ ਚਲੋ ਚਲੋ ਚਲੋ, ਉਧਰ ਵੀ ਕਰ ਦੇਣਾ, ਤੁਹਾਨੂੰ ਵੀ ਕਰ ਦੇਣਾ।
ਤੁਸੀਂ ਸਪੀਕਰ, ਕੋਈ ਵੀ ਮਾਣਯੋਗ ਮੈਂਬਰ ਸਪੀਕਰ ਨੂੰ ਇਹ ਨਹੀਂ ਦੱਸੇਗਾ ਕਿ ਕਿਹਨੂੰ ਕੀ ਕਰਨਾ ਹੈ।
ਸਰ, ਸਪੀਕਰ ਸਾਹਿਬ ਦੇ ਥਰੂ,
ਪਲੀਜ਼ ਤੁਸੀਂ ਆਪਣਾ ਕੰਮ ਕਰੋ ਜੀ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ ਛਿਹੱਤਰ ਪਰਸੈਂਟ ਪਾਣੀ ਯੂਟਿਲਾਈਜ਼ ਕਹਿ ਰਿਹਾ, ਕਿਤਾਬਾਂ 'ਚ ਹੋਏਗਾ, ਲੇਕਿਨ how do we utilize it hundred percent?
ਹਾਂ ਜੀ।
ਉੱਤੇ ਦਿਮਾਗ ਲਾਓ, ਸੁਜੈਸ਼ਨ ਮੈਂ ਦਿੰਦਾ, ਕਰੋ ਤੁਸੀਂ। ਵੇਖੋ, ਜਦੋਂ ਅਸੀਂ ਕਣਕ ਬੀਜ ਲਈਦੀ ਹੈ ਤਾਂ ਦੋ ਤਿੰਨਾਂ ਪਾਣੀਆਂ 'ਚ ਕਣਕ ਪੱਕ ਜਾਂਦੀ ਹੈ, ਤਾਂ ਜੂਨ ਦੇ ਜੂਨ ਤਾਈਂ ਪਾਣੀ ਦੀ ਲੋੜ ਨਹੀਂ। ਕਿਉਂ ਲੋੜ ਨਹੀਂ? ਕਿਉਂਕਿ ਅਸੀਂ ਜਿਹੜੀ ਕਾਟਨ ਹੈ ਉਹ ਤਾਂ ਪੱਟ ਹੀ ਦਿੱਤੀ, ਖਤਮ ਕਰ ਦਿੱਤੀ, ਉਹਦੇ ਵੱਲ ਸਾਡੀ ਤਵੱਜੋ ਨਹੀਂ। ਐਗਰੀਕਲਚਰ ਮਿਨਿਸਟਰ ਸਾਹਿਬ ਬੈਠੇ, ਉਹਨਾਂ ਕਹੋ ਤਵੱਜੋ ਕਰਨ। ਤੇ ਇਹਦਾ ਆਲਟਰਨੇਟਿਵ ਕੀ ਆ? ਤੁਸੀਂ ਕਹੋਗੇ ਯਾਰ ਮੱਕੀ ਰਾਣੇ ਨੇ ਬਿਜਾਉਣੀ ਆ। ਰਾਣਾ ਫੇਰ ਕਹਿੰਦਾ ਜੇ ਜ਼ਿਮੀਦਾਰ ਦੀ ਆਮਦਨ ਵਧਾਉਣੀ ਹੈ ਤਾਂ ਕਣਕ ਦੀ ਜਗ੍ਹਾ ਮੱਕੀ ਬਿਜਾਓ। ਔਰ ਇਹ ਜਿਹੜਾ ਨਹਿਰੀ ਪਾਣੀ ਆ, ਹੁਣ ਤੁਹਾਡੇ ਥਰੂ ਕਹਿਣ ਲੱਗਾ ਮੰਤਰੀ ਜੀ ਨੂੰ, ਵੀਰ, ਉਹਨਾਂ ਦੇ ਥਰੂ, ਇਸ ਗੱਲ ਤੇ ਗੌਰ ਕਰਿਓ।
ਜੀ ਜੀ। Thank you.
ਬੇਨਤੀ ਆ, ਚੰਗੀ ਲੱਗੇ ਮੰਨ ਲਓ, ਨਹੀਂ ਤਾਂ ਸਿੱਟ ਤਾਂ ਸਮਝ ਪਏ।
Thank you.
ਅੱਛਾ, ਮੈਂ ਸੀਐਮ ਸਾਹਿਬ ਇੱਕ ਗੱਲ ਕਰਨੀ ਚਾਹੁੰਦਾ। ਦੇਖੋ, ਪੰਜਾਬ ਜਿਹੜਾ ਨਾ,
ਸੀਐਮ ਸਾਹਿਬ ਬੜੇ ਤੁਹਾਡੇ ਤੇ ਮਿਹਰਬਾਨ ਆ, ਮਿਲ ਕੇ ਕਰ ਲਿਓ। ਹੁਣ ਦੂਜਿਆਂ ਨੂੰ ਬੋਲ ਲਿਆਂ ਦੀ ਆਪਾਂ।
ਨਹੀਂ ਸਾਹਿਬ, ਨਹੀਂ ਸਾਹਿਬ, ਦੇਖੋ, ਕੁਝ ਗੱਲਾਂ ਪਬਲਿਕਲੀ ਕਰਨੀਆਂ ਵਾਲੀਆਂ ਹੁੰਦੀਆਂ।
ਤੁਸੀਂ
ਮੈਂ ਕਦੇ ਕਦੇ ਸੀਐਮ ਸਾਹਿਬ ਨੂੰ ਇਨ ਪਰਸਨ ਕੱਲਾ ਹੋ ਕੇ ਨਹੀਂ ਮਿਲਿਆ।
ਤੇ ਮਿਲ ਲਿਓ, ਸੀਐਮ ਸਾਰਿਆਂ ਦੇ ਆ ਜੀ।
ਉਹ ਇੰਦਰ ਇੰਦਰ ਦਾ ਸੀਐਮ ਹੈ, ਮੇਰਾ ਨਹੀਂ।
ਵਾਹਿਗੁਰੂ ਵਾਹਿਗੁਰੂ
ਮੇਰਾ ਮੇਰਾ ਵੀ ਸੀਐਮ ਹੈ, ਮਤਲਬ ਮਿਲਦਾ ਇੰਦਰ ਹੈ। ਅੱਛਾ, ਗੱਲ ਹੈ ਜੀ ਕਿ ਸੀਐਮ ਸਾਹਿਬ, ਲੋਕ ਦੁੱਖ 'ਚ ਨੇ ਔਰ ਇਹ ਦੁੱਖ ਭੁੱਲਣਾ ਨਹੀਂ ਆ। ਆਪਾਂ ਵਿੰਡੋ ਡਰੈਸਿੰਗ ਕੋਈ ਮਾੜੀ ਨਹੀਂ ਕੀਤੀ, ਬਹੁਤ ਅੱਛੀ ਕੀਤੀ, ਬਹੁਤ ਵਧੀਆ ਬੋਲੇ ਸਾਰੇ ਜਣੇ। ਆਮ ਆਦਮੀ ਪਾਰਟੀ ਵਾਲੇ ਡਿਫੈਂਡ ਕੀਤਾ ਸਰਕਾਰ ਨੂੰ, ਬਣਦਾ ਵੀ ਆ। ਲੇਕਿਨ ਮੈਂ ਇੱਕ ਗੱਲ ਸਮਝਦਾ ਕਿ ਕਬਰ ਖੁੱਦ ਚੁੱਕੀ ਆ,
ਵਾਹਿਗੁਰੂ।
ਸੱਚ ਖੁੱਦ ਚੁੱਕੀ ਆ। ਉਹਦੇ 'ਚ ਚਾਹੇ ਕ੍ਰਿਸ਼ਨ ਕੁਮਾਰ ਤੇ ਮੰਤਰੀ ਜੀ ਨੂੰ ਪਾ ਦਿਓ, ਚਾਹੇ ਆਮ ਆਦਮੀ ਪਾਰਟੀ ਨੂੰ ਪਾ ਦਿਓ, ਮਰਜ਼ੀ ਤੁਹਾਡੀ ਹੈ।
ਕਬਰ ਖੋਦਤੀ ਜੀ ਰਾਣਾ ਜੀ ਨੇ ਅੱਜ। ਕਹਿੰਦੇ ਕਬਰ ਖੋਦੀ ਪਈ ਐ, ਇਹ ਚ ਚਾਹੇ ਆਮ ਆਦਮੀ ਪਾਰਟੀ ਨੂੰ ਸੁੱਟ ਦੋ, ਚਾਹੇ ਕ੍ਰਿਸ਼ਨ ਕੁਮਾਰ ਨੂੰ ਸੁੱਟ ਦੋ। ਜਨਾਬ ਜੀ, ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦੀਆਂ ਸੀ, ਚਾਹੇ ਉਹ ਪਾਣੀ ਵਾਲੀ ਕਬਰ ਸੀ, ਚਾਂਦੀ ਦੀ ਕਹੀ ਨਾਲ ਕਬਰ ਨਹੀਂ ਖੋਦੀ ਸੀ ਕਪੂਰੀ, ਚਾਂਦੀ ਦੀ ਕਹੀ ਨਾਲ ਕਬਰਾਂ ਖੋਦੀਆਂ ਸੀ ਪੰਜਾਬ ਦੀਆਂ, ਪੰਜਾਬ ਦੇ ਹੱਕਾਂ ਦੀਆਂ। ਚੁਰਾਸੀ ਚ ਕਬਰਾਂ ਨਹੀਂ ਖੋਦੀਆਂ ਸੀ ਟੈਂਕਾਂ ਨਾਲ? ਕਾਂਗਰਸ ਨੂੰ ਸਿੱਟੀ ਇਸ ਇਸ ਕਬਰ 'ਚ। ਹਾਂਜੀ, ਉੱਤੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ ਆਰ ਆਈ ਪੀ ਕਾਂਗਰਸ। ਕਬਰਾਂ ਖੋਦਦੇ ਫਿਰਦੇ। ਤਿੰਨ ਸਾਲ ਦੀ ਸਾਡਾ ਟਨਿਓਰ ਜਿਉਂ ਲੱਗੇ ਆ ਬਈ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਸੁਪਨੇ 'ਚ ਵੀ ਭਗਵੰਤ ਮਾਨ। ਪਹਿਲਾਂ ਕਹੀ ਗਏ ਆ ਕੇ ਦਿਖਾਓ, ਜਿੱਤ ਕੇ ਦਿਖਾਓ, ਤੇ ਹੁਣ ਜਿੱਤ ਗਏ ਤੇ ਹੁਣ ਭਗਵੰਤ ਮਾਨ, ਭਗਵੰਤ ਮਾਨ, ਕੇਜਰੀਵਾਲ, ਕੇਜਰੀਵਾਲ, ਗਾਲਾਂ ਕੱਢਣ ਤੇ ਲੱਗੇ।